ਜੇ ਸਰਕਾਰੇ ਸਾਡੇ ਬੰਦੀ ਸਿੰਘ ਨਾਂ ਰਿਆ ਕੀਤਾ ਸਾਡੀ ਕੌਮ ਦਾ ਸ਼ੋਦਾ ਅੰਮ੍ਰਿਤਪੁਰ ਨਾਂ ਰਿਆ ਕੀਤਾ ਡਿਬਰੂਗੜ ਗੜ੍ਹੇ ਨਾਂ ਕੀਤੇ ਸਾਡਾ ਜਥੇਦਾਰ ਨਾਂ ਕਿਹਾ ਰਿਆ ਕੀਤਾ ਤੇ ਫਿਰ ਅਸੀਂ ਧਰਨੇ ਮਜਾਰੇ ਤੋਂ ਨਿਕਲੇ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਸੈਨ ਮਾਰ ਕੇ ਆਪ ਬੰਦਿਆਂ ਨੂੰ ਬਾਹਰ ਕਟਾਂਗੇ ਨਾ ਸਾਡੀ ਗੱਲ ਪ੍ਰਧਾਨ ਮੰਤਰੀ ਸੁਣਦਾ ਨਾ ਪ੍ਰੈਜ਼ੀਡੈਂਟ ਸੁਣਦਾ ਨਾ 90 ਐਮਐਲਆ ਦਾ ਵਕ ਸੁਣਦਾ ਨਾ ਮੁੱਖ ਮੰਤਰੀ ਸੁਣਦਾ ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਸੁਣਦਾ ਇੰਡੀਅਨ ਸਟੇਟ ਜਵਾਬ ਦੇ ਸਾਡਾ ਦਰਬਾਰ ਸਾਬ ਕਿਉਂ ਉਟਾਇਆ ਹੈ ਇੰਡੀਅਨ ਸਟੇਟ ਜਵਾਬ ਦੇ ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ ਸਾਡੀਆਂ ਧੀਆ ਬਣਾਂ ਦੀਆਂ ਬੇਬਤੀਆਂ ਕਿਉਂ ਕੀਤੀਆਂ ਤੁਸੀਂ ਮੈਨੂੰ ਦੱਸੋ ਸਰਸੇ ਵਾਲੇ ਸਾਧਨਾ ਇਕਤਾ ਕਰ ਲਈਏ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਦਰਬਾਰ ਸਾਬ ਢਾਇਆ ਇਕਤਾ ਕਰਨ ਲਈਏ ਕੁਸੀ ਤੋਂ ਬੀਜਪੀ ਆਰਐਸਐਸ ਨਾਲ ਇਕਤਾ ਕਰ ਲੀਏ ਜਿਨ੍ਹਾਂ ਨੇ ਕਿਤਾਬਾਂ ਲਿਖਤੀਆਂ ਮਾਈ ਕੰਟਰੀ ਮਾਈ ਲਾਈਫ ਉਹਨਾਂ ਨੇ ਇਕਤਾ ਕਰ ਲੀਏ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ ਅਸੀਂ ਉਹਨਾਂ ਨਾਲ ਇਕਤਾ ਕਰ ਲੀਏ ਜਿਨ੍ਹਾਂ ਨੇ ਸਰਸਵਲੇ ਸਾਧ ਨੂੰ ਮਾਂ ਵੀ ਦਿੱਤੀ ਆ ਅੱਜ ਆਪਾਂ ਸਾਰਿਆਂ ਨੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਆਪਣੀ ਕੌਮ ਵੱਲੋਂ ਪੰਜਾਬ ਵੱਲੋਂ ਪੰਜਾਬ ਦੇ ਬੱਚੇ-ਬੱਚੇ ਵੱਲੋਂ ਪੰਜਾਬ ਦੇ ਢਾਡੀਆਂ ਵੱਲੋਂ ਪੰਜਾਬ ਦੇ ਰਾਗੀਆਂ ਵੱਲੋਂ ਪੰਜਾਬ ਦੇ ਬੰਦੀ ਸਿੰਘਾਂ ਵੱਲੋਂ ਪੰਜਾਬ ਦੇ ਵਪਾਰੀਆਂ ਵੱਲੋਂ ਪੰਜਾਬ ਦੇ ਹਿੰਦੂਆਂ ਵੱਲੋਂ ਪੰਜਾਬ ਦੇ ਮੁਸਲਮਾਨਾਂ ਵੱਲੋਂ ਪੰਜਾਬ ਦੇ ਅਸਾਈਆਂ ਵੱਲੋਂ ਧਰਮੀ ਫੌਜੀਆ ਵੱਲੋਂ ਸੋਸ਼ਲ ਮੀਡੀਆ ਵੱਲੋਂ ਪ੍ਰੈਸ ਵੱਲੋਂ ਲਿੰਗਾ ਸਿੰਘਾਂ ਵੱਲੋਂ ਕਹਿਣ ਤੋਂ ਪਾਪ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਦੇ ਵੱਲੋਂ ਭਾਈ ਅਮਰਤਪਾਲ ਸਿੰਘ ਦੀ ਖਾਲਸਾ ਜੋ ਵਾਰਸ ਪੰਜਾਬ ਜਥੇਬੰਦੀ ਦੇ ਮੁੱਖ ਸੇਵਾਦਾਰ ਤੇ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਜੀ ਜਿਹੜੀ ਕੌਮ ਦਾ ਯੋਧਾ ਤੇ ਜਰਨੈਲ ਸਤਬੰਤ ਸਿੰਘ ਦਾ ਹੌਨਰ ਸੁਪੁੱਤਰ ਤੇ ਮੈਂਬਰ ਆਫ ਪਾਰਲੀਮੈਂਟ ਜਿਹਨੂੰ ਕੌਮ ਨੇ ਮੈਂਬਰ ਪਾਰਲੀਮੈਂਟ ਬਣਾਇਆ ਸਾਰਿਆਂ ਨੇ ਇਕੱਠੇ ਹੋ ਕੇ ਆ ਇਤਿਹਾਸਿਕ ਧਰਤੀ ਤੇ ਬਾਬੇ ਬਕਾਲੇ ਦੀ ਇਤਿਹਾਸਿਕ ਧਰਤੀ ਤੇ ਜਿੱਥੇ 22 ਮੰਝੀਆਂ ਡੈਗੀਆਂ ਸੀ ਫਿਰੇ ਕਹਿੰਦਾ ਸੀ ਮੈਂ ਗੁਰੂ ਆ ਮੈਂ ਗੁਰੂ ਆ ਮੈਂ ਗੁਰੂ ਆ ਮੱਖਣ ਸ਼ਾ ਲਬਾਣੇ ਨੇ ਉਹ ਗੁਰੂ ਨੂੰ ਲੱਭ ਲਿਆ ਸਾਚਾ ਗੁਰੂ 라ਦੋਰੇ ਇਹ ਇਤਿਹਾਸਿਕ ਜਗਾ ਤੇ ਬਠਾ ਮੇਰੇ ਵੀਰੋ ਇਸ ਪੰਥ ਕਤਰਤਾ ਸਾਰੀਆਂ ਹਸੀਆਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਜੀ ਏਕਤਾ ਚਾਹੀਦੀ ਆ ਏਕਤਾ ਹੋਣੀ ਚਾਹੀਦੀ ਆ ਕਹਿੰਦੇ ਜੀ ਏਕਤਾ ਚਾਹੀਦੀ ਆ ਏਕਤਾ ਹੋਣੀ ਚਾਹੀਦੀ ਆ ਏਕਤਾ ਮਾੜੀ ਚੀਜ਼ ਨਹੀਂ ਐ ਏਕਤਾ ਕਿਹੜਾ ਕੋਈ ਜਥੇਬੰਦੀ ਆ ਮੈਂ ਕਹਣਾ ਮੇਰੀ ਏਕਤਾ ਜਿਹਨੂੰ ਪੰਥ ਦਾ ਦਰਦ ਦਾ ਕੌਮ ਦਾ ਦਰਦ ਦਾ ਬੰਦੀ ਸਿੰਘਾਂ ਦਾ ਦਰਦ ਦਾ ਆਪਣੀ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਦਰਦ ਉਹ ਤਾਂ ਸਾਰੇ ਆ ਚੁੱਕੇ ਆ ਆ ਚੁੱਕੇ ਆ ਇਹ ਪੰਥ ਦਾ ਦਰਦ ਜੇ ਪੰਥ ਦਰਦ ਦਾ ਮੈਨੂੰ ਉਹਨ ਦੱਸੋ ਤੁਹਾਨੂੰ ਭਲੇਖਾ ਪਾਇਆ ਜਾ ਰਿਹਾ ਏਕਤਾ ਏਕਤਾ ਉਹ ਭਲੇਖੇ ਜੋ ਨਿਕਲ ਜੋ ਏਕਤਾ ਏਕਤਾ ਜਿਹੜੇ ਬੰਦੇ ਏਕਤਾ ਕਹਿੰਦੇ ਆ ਨਾ ਉਹ ਏਕਤਾ ਨਹੀਂ ਕਰਦੇ ਏਕਤਾ ਕਹੀ ਜਾਂਦੇ ਆ ਤੁਸੀਂ ਮੈਨੂੰ ਦੱਸੋ ਸਰਸੇ ਵਾਲੇ ਸਾਧ ਨਾਲ ਏਕਤਾ ਕਰ ਲੀਏ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਦਰਬਾਰ ਸਭ ਢਾਇਆ ਏਕਤਾ ਕਰ ਲੀਏ ਤੁਸੀਂ ਕਹੋ ਭਾਜਪਾ ਆਰਐਸਐਸ ਨਾਲ ਏਕਤਾ ਕਰ ਲੀਏ ਜਿਨ੍ਹਾਂ ਨੇ ਕਿਤਾਬਾਂ ਲਿਖਤੀਆਂ ਮਾਈ ਕੰਟਰੀ ਮਾਈ ਲਾਈਫ ਉਹਨਾਂ ਨੇ ਏਕਤਾ ਕਰ ਲਈਏ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ ਅਸੀਂ ਉਹਨਾਂ ਨਾਲ ਏਕਤਾ ਕਰ ਲਈਏ ਜਿਨ੍ਹਾਂ ਨੇ ਸਰਜੇਲੇ ਸਾਧ ਨੂੰ ਮਾਹੀ ਦਿੱਤੀ ਆ ਅਸੀਂ ਏਕਤਾ ਕਿਹਦੇ ਨਾਲ ਕਰੀਏ ਐਵੇਂ ਏਕਤਾ ਤਾਂ ਪੰਥ ਨੇ ਹੁਣ ਏਕਤਾ ਕਰ ਲਈਏ ਜਿਹੜੇ ਸਰਬਜੀਤ ਸਿੰਘ ਨੂੰ ਰੋਣਾ ਚਾਹੁੰਦੇ ਸੀ ਅਸੀਂ ਏਕਤਾ ਕਰ ਲਈਏ ਜਿਹੜੇ ਅਮਰਤਪਾਲ ਨੂੰ ਰੋਣਾ ਚਾਹੁੰਦੇ ਸੀ ਏਕਤਾ ਕਰ ਲਈਏ ਏਕਤਾ ਹੈ ਗਈ ਆ ਫੇਰ ਵੀ ਜੇ ਕੋਈ ਕਮੀ ਹੈ ਅਸੀਂ ਕੋਈ ਤੁਹਾਡੇ ਤੋਂ ਭੱਜਦੇ ਨਹੀਂ ਆ ਅੱਜ ਕੌਮ ਦੀ ਇਕਤਾ ਹੋ ਚੁੱਕੀ ਆ ਇੰਡੀਅਨ ਸਟੇਟ ਮੈਨੂੰ ਜਵਾਬ ਦੇਵੇ ਜਵਾਬ ਮੰਗੋ ਜਵਾਬ ਮੰਗੋ ਜਵਾਬ ਦਿਓ ਨਾ ਇੰਡੀਅਨ ਸਟੇਟ ਜਵਾਬ ਦੇ ਸਾਡੇ ਦਰਬਾਰ ਸਭ ਕਿਉਂ ਉੱਟਾਇਆ ਹੈ ਇੰਡੀਅਨ ਸਟੇਟ ਜਵਾਬ ਦੇ ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ ਸਾਡੀਆਂ 3 ਬਣਾ ਦੀਆਂ ਬੇਬਤੀਆਂ ਕਿਉਂ ਕੀਤੀਆਂ ਸਾਡਾ ਚੰਡੀਗੜ੍ਹ ਕਿਉਂ ਖੋਲਿਆ ਸਾਡੀ ਹਾਈ ਕਟ ਕਿਉਂ ਖੋਲੀ ਐ ਸਾਡਾ ਸੁਲੇਮਾਨ ਕੀ ਵਾੜਾ ਇਹ ਬਾਰਡਰ ਬੰਦ ਕਿਉਂ ਕੀਤੇ ਐ ਸਾਨੂੰ ਜਵਾਬ ਦੇ ਨੇਪਾਲ ਤੇ ਬੰਗਲਾਦੇਸ਼ ਦਾ ਬਾਰਡਰ ਖੁੱਲਾ ਸਾਨੂੰ ਜਵਾਬ ਦੇ ਅਸੀਂ ਕਿਹਾ ਸੀ ਨਾ ਸਾਡੀ ਗੱਲ ਪ੍ਰਧਾਨ ਮੰਤਰੀ ਸੁਣਦਾ ਨਾ ਪ੍ਰੈਜ਼ੀਡੈਂਟ ਸੁਣਦਾ ਨਾ 92 ਮਿਲੀਅਨਾਂ ਦਾ ਵਕ ਸੁਣਦਾ ਨਾ ਮੁੱਖ ਮੰਤਰੀ ਸੁਣਦਾ ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਸੁਣਦਾ ਸਾਡੀ ਗੱਲ ਜੇ ਨਹੀਂ ਸੁਣੀ ਅਸੀਂ ਸੰਵਿਧਾਨ ਦੀ ਤਾਰਾ ਸ਼ੋਦਾਨੀ ਕੀ ਮੁਤਾਬਕ ਕੱਟ ਕੀਤਾ ਜਦੋਂ ਸਾਡੀ ਗੱਲ ਨਹੀਂ ਸੁਣੀ ਤੇ ਫੇਰ ਮੈਂ ਤੁਹਾਨੂੰ ਮੈਂ ਕਹਿਣਾ ਫੇਰ ਤੁਸੀਂ ਐਮਪੀ ਬਣਾਤਾ ਮੈਂ ਇੱਕੋ ਗੱਲ ਕਹਿਣਾ ਹੁਣ ਆਪਾਂ ਧਰਨਿਆਂ ਤੇ ਮਜਾਰਿਆਂ ਚੋਂ ਨਿਕਲ ਜਾਈਏ ਤੇ ਇਕੱਠੇ ਰਹੀਏ ਪੰਥ ਤੇ ਕੌਮ ਵੀ ਚੜ੍ਹਦੀ ਕਲਾ ਰਹੀਏ ਜੋ ਇੱਥੇ ਵਿਚਾਰ ਆਏ ਨੇ ਮੈਂ ਇਹ ਵੀ ਕਹਿਣਾ ਚਾਹਣਾ ਜੇ ਸਰਕਾਰੇ ਸਾਡੇ ਬੰਦੀ ਸਿੰਘ ਨਾਂ ਰਿਆ ਕੀਤਾ ਸਾਡੀ ਕੌਮ ਦਾ ਸ਼ੋਦਾ ਅਮਰਤ ਬਾ ਨਾਂ ਰਿਆ ਕੀਤਾ ਪਿਬਰੂ ਗੜਗੜੇ ਨਾ ਕੀਤੇ ਸਾਡਾ ਜ਼ਥੇਦਾਰ ਨਾ ਗਿਆ ਰਿਆ ਕੀਤਾ ਤੇ ਫਿਰ ਅਸੀਂ ਧਰਨੇ ਮਜਾਰੇ ਤੋਂ ਨਿਕਲੇ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਸੈਨ ਮਾਰ ਕੇ ਆਪ ਬੰਦਿਆਂ ਨੂੰ ਬਾਹਰ ਕਟਾਂਗੇ ਤੇ ਭਾਈ ਜਿਹੜੀ ਤੁਸੀਂ ਬਣਾਉਣੀ ਆ ਨਾ ਪੰਥ ਦਾ ਕੱਟ ਤਾਂ ਹੋ ਗਿਆ ਹੁਣ ਭਾਈ ਜੋ ਕਰਨਾ ਖਿੱਚ ਦੋ ਤੁਹਾਡੇ ਇਕੱਠ ਬੁਲਾਵਾਂਗੇ ਐਵੇਂ ਨਾ ਕਹੇ 2.5 ਸਾਲ ਜਿੰਨੇ ਵਾਰੀ ਇਕੱਠ ਬੁਲਾਏ ਇਹ ਤੁਹਾਡੀ ਕੌਮ ਲਈ ਆ ਉਹਨੇ ਵਾਰੀ ਆਈ ਜਾਣਾ ਆਈ ਜਾਣਾ ਅਸੀਂ ਪੰਥ ਦੇ ਪੰਜਾਬ ਨੂੰ ਬਚਾ ਕੇ ਪੁੱਤ ਨੂੰ ਬਚਾ ਕੇ ਆਪਾਂ ਕੌਮ ਨੂੰ ਗੁਲਾਮੀ ਵਿੱਚੋਂ ਕੱਢ ਕੇ ਆਪਾਂ ਪੰਥਕ ਨੂੰ ਵਧਿਆ ਲੀਆਂ ਚ ਤੋੜੀਏ ਪੰਥਕ ਕੱਤਰਤਾ ਦੇ ਵਿੱਚ ਸਾਰੇ ਆਇਆ ਧੰਨਵਾਦ ਤੇ ਮੈਂ ਤਨ ਖਰੂਰ ਸਾਹਿਬ ਵਾਲਿਓ ਤਨ ਫਰੀਦਕੋਟ ਵਾਲਿਓ ਜਿਨ੍ਹਾਂ ਨੇ ਪਾਰਲੀਮੈਂਟ ਤੇ ਭੇਜਿਆ ਥੋੜੇ ਅੱਗੇ ਸਿਰ ਝੁਕਦਾ ਝੁਕਦਾ ਰਹੂਗਾ ਤੇ ਸਰਕਾਰੇ ਖਾਰਸਾ ਲਈ ਤਿਆਰ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ